ਧਨਾਸਰੀ ਮਹੱਲਾ ਪੰਜਵਾਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਧਨਾਸਰੀ ਰਾਗ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹੇ ਭਾਈ, ਅਕਾਲ ਪੁਰਖ ਆਪਣੇ ਸੇਵਕ ਨੂੰ ਔਖਾ ਸਮਾਂ ਨਹੀਂ ਵੇਖਣ ਦਿੰਦਾ। ਉਹ ਆਪਣੇ ਮੁੱਢ ਕਦੀਮ ਦੇ ਸੁਭਾਅ ਨੂੰ ਸੰਭਾਲ ਕੇ ਰੱਖਦਾ ਹੈ। ਸਾਧ ਸੰਗਤ ਜੀ, ਇੱਥੇ ਸ਼ਬਦ ਦੇਈ ਵਰਤਿਆ ਹੈ। ਔਖੀ ਘੜੀ ਨਾ ਦੇਖਣ ਦੇਈ, ਦੱਦੇ ਤੇ ਲਾਵਾਂ, ਈੜੀ ਨੂੰ ਬਿਹਾਰੀ ਹੈ। ਇਹਨੂੰ ਬਿੰਦੀ ਲਾ ਕੇ ਨਹੀਂ ਪੜ੍ਹਨਾ, ਇਹ ਬੇਨਤੀ ਰੂਪ ਨਹੀਂ ਹੈ, ਉਸ ਮਾਲਕ ਦੀ ਵਡਿਆਈ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤੀਪਾਲੇ। ਉਹ ਆਪਣੇ ਗੋਲੇ ਨੂੰ ਹਮੇਸ਼ਾ ਆਪਣਾ ਹੱਥ ਦੇ ਕੇ ਬਚਾਉਂਦਾ ਹੈ। ਹਰ ਸਵਾਸ ਸਵਾਸ ਉਹਦੀ ਪ੍ਰਤੀਪਾਲਣਾ ਕਰਦਾ ਹੈ। ਜਿਵੇਂ ਯੁੱਗਾਂ ਦੇ ਵਿੱਚ ਭਗਤ ਹੋਏ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪ੍ਰਹਲਾਦ ਬਾਰੇ ਸਤਿਗੁਰੂ ਜੀ ਕਹਿੰਦੇ ਨੇ ਕਿ ਪ੍ਰਹਲਾਦ ਨੂੰ ਹੱਥ ਦੇ ਕੇ ਬਚਾਇਆ, ਹਰਨਾਕਸ਼ ਨੂੰ ਮਾਰ ਪਚਾ ਦਿੱਤਾ। ਇਸੇ ਤਰ੍ਹਾਂ ਉਹ ਵਾਹਿਗੁਰੂ ਆਪਣੇ ਗੋਲਿਆਂ ਨੂੰ ਹਮੇਸ਼ਾ ਹੱਥ ਦੇ ਕੇ ਬਚਾਉਂਦਾ ਹੈ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤੀਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਮੇਰਾ ਚਿੱਤ ਉਸ ਮੇਰੇ ਪ੍ਰਭੂ ਦੇ ਨਾਲ ਜੁੜਿਆ ਰਹਿੰਦਾ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਧੰਨ ਹੈ ਉਹ ਮੇਰਾ ਮਿੱਤਰ, ਜਿਹੜਾ ਆਦ ਤੇ ਅੰਤ ਵਿੱਚ ਹਮੇਸ਼ਾ ਹੀ ਸਹਾਇਤਾ ਕਰਨ ਵਾਲਾ ਹੈ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਉਸ ਪ੍ਰਭੂ ਦੀਆਂ ਬਜ਼ੁਰਗੀਆਂ, ਵਡਿਆਈਆਂ ਵੇਖ ਕੇ, ਉਹਦੇ ਕੌਤਕ ਵੇਖ ਕੇ ਮੇਰੇ ਮਨ ਵਿੱਚ ਬੜੀ ਪ੍ਰਸੰਨਤਾ ਹੋਈ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਉਸ ਪ੍ਰਭੂ ਨੂੰ ਸਿਮਰ ਸਿਮਰ ਕੇ ਆਨੰਦ ਪ੍ਰਾਪਤ ਕਰ ਲਿਆ ਹੈ। ਪ੍ਰਭ ਪੂਰਨ ਪੈਜ ਰਖਾਈ, ਉਹ ਮੇਰਾ ਸੁਆਮੀ ਮੇਰੀ ਰੱਖਿਆ, ਮੇਰੀ ਲੱਜਿਆ ਰੱਖ ਲਈ ਹੈ।